ਹਾਂਜੀ ਸਸ਼ਕਲ ਜੀ ਤੁਸੀਂ ਦੇਖ ਰਹੇ ਹੋ ਦੁਦਾਨਾ ਸੱਚ ਟਾਈਮ ਬਟਾਲਾ ਵਿੱਚ ਬੇਰਿੰਗ ਕਾਲਜ ਦੇ ਨਜ਼ਦੀਕ ਤੰਗ ਸੜਕ ਤੇ ਸੜਕ ਕਿਨਾਰੇ ਖੜੀ ਗੱਡੀ ਵਿੱਚ ਪਿੱਛੋਂ ਤੇਜ਼ ਰਫ਼ਤਾਰ ਆ ਰਹੇ ਗੱਡੀ ਟਕਰਾਉਣ ਕਾਰਨ ਵਾਪਰੇ ਹਾਦਸੇ ਵਿੱਚ ਦੋਵੇਂ ਗੱਡੀਆਂ ਸੜਕ ਵਿੱਚ ਘਾਰ ਪਲਟ ਗਈਆਂ ਸੜਕ ਕਿਨਾਰੇ ਖੜੀ ਗੱਡੀ ਦੇ ਮਾਲਕ ਕਤੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹ ਆਪਣੀ ਗੱਡੀ ਖੜੀ ਕਰਕੇ ਫੁੱਲ ਬੂਟੀਆਂ ਦੀ ਨਰਸਰੀ ਵਿੱਚੋਂ ਫੁੱਲ ਬੂਟੇ ਲੈਣ ਗਏ ਸੀ ਤਾਂ ਅਚਾਨਕ ਪਿੱਛੋਂ ਤੇਜ਼ ਰਫ਼ਤਾਰ ਆ ਰਹੀ ਗੱਡੀ ਉਹਨਾਂ ਦੀ ਖੜੀ ਗੱਡੀ ਵਿੱਚੋਂ ਆਣ ਵੱਜੀ ਰਿਪੋਰਟਰ ਜਗਜੀਤ ਸਿੰਘ ਐਂਕਰ ਸ਼ਿਵਾਨੀ ਗਾਲੇ ਪਰਿਵਾਰ ਸਾਡਾ ਜਿਹੜਾ ਇਹ ਇੱਥੇ ਨਰਸਰੀ ਦੇ ਕੋਲ ਗੱਡੀ ਖੜੀ ਕਰ ਗਏ ਤੇ ਆਪ ਸਾਰਾ ਪਰਿਵਾਰ ਇਹਦਾ ਪੌਦੇ ਖਰੀਦਦਾ ਬੱਚੇ ਨਾਲ ਸੀਗੇ ਚੰਗੀ ਕਿਸਮਤ ਇਹ ਸੀ ਕਿ ਉਹ ਅਜੇ ਬੈਂਤ ਤੋਂ 2-4 ਮਿੰਟ ਪਹਿਲਾਂ ਹੀ ਗੱਡੀ ਬੜੀ ਸਪੀਡੋ ਚਾਈ ਆ ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ ਜਦੋਂ ਗੱਡੀ ਜੋਰ ਨਹੀਂ ਜੋਰ ਨਾਲ ਵੱਜੀ ਕਿ ਗੱਡੀ ਪਲਟੀ ਹੋ ਗਈ ਆ ਗੱਡੀ ਪਲਟੀ ਹੋਣ ਤੋਂ ਬਾਅਦ ਮੈਨੂੰ ਫੋਨ ਆਇਆ ਕਿ ਆਹ ਗੱਲਬਾਤ ਹੋ ਗਈ ਆ ਅਸੀਂ ਇੱਥੇ ਪਹੁੰਚੇ ਆ ਆ ਕੇ ਪਹੁੰਚ ਕੇ ਤੋਂ ਮੁੰਡੇ ਨੂੰ ਕੱਢਿਆ ਉਹਦੇ ਸਿਰ 'ਤੇ ਸੱਟ ਲੱਗੀ ਆ ਉਹਨੂੰ ਹੀ ਆਪ ਹੀ ਫਿਰ ਹਸਪੀਟਲ ਲੈ ਕੇ ਗਏ ਆ ਦੋਨੋਂ ਗੱਡੀਆਂ ਪਲਟ ਗਈਆਂ ਦੋ ਦੋਨੇ ਦੂਜੀ ਗੱਡੀ ਠੀਕ ਆ ਉਹ ਗੱਡੀ ਠੀਕ ਆ ਸੈ ਸਿੱਧੀ ਖੜੀ ਰਹੀ ਆ ਪਰ ਦੋਰ ਪਾਸੇ ਵੱਜ ਗਈ ਧਮਗੀ ਗੱਡੀਓ ਤੇ ਇਹਨਾਂ ਬਹੁਤ ਉਹਦੇ ਪਰਮਾਤਮਾ ਦੀ ਕਿਰਪਾ ਨਾਲ ਕਿ ਹੋਰ ਕੋਈ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ ਕਿ ਆਉਂਦੇ ਜਾਂਦੇ ਕਿਸੇ ਹੋਰ ਨਾਲ ਟੱਚ ਨਹੀਂ ਕੀਤੀ ਗੱਡੀ ਪਲਟੀ ਹੋ ਗਈ ਗੱਡੀ ਜੀ ਬਿਲਕੁਲ ਡੈਮੇਜ ਹੋ ਗਈ ਆ ਦੂਸਰੀ ਵੀ ਡੈਮੇਜ ਹੋ ਗਈ ਆ ਉਹ ਮੁੰਡਾ ਜਿਹਦੇ ਕੋਲੋਂ ਗੱਡੀ ਵੱਜੀ ਆ ਉਹਦਾ ਵੀ ਬਚਾਅ ਹੋ ਗਿਆ ਵਾ ਕਿੰਨੇ ਨਹੀਂ ਗੱਡੀ ਦੇ ਵਿੱਚ ਕੱਲਾ ਸੀਗਾ ਕੱਲਾ ਸੀਗਾ ਉਹਨੂੰ ਕੁਛੇ ਵੀ ਹੋਇਆ ਨਹੀਂ ਉਹਦੇ ਕੰਨ ਮਦਾਵਕ ਗੱਡੀ ਤੇ ਉਹਨੂੰ ਚਲਾਉਂਦੇ ਨੀਂਦ ਆ ਗਈ ਆ ਕਹਿੰਦਾ ਉਹ ਨੀਂਦ ਹੋਣ ਕਰਕੇ ਜਿਹੜੇ ਹਸ ਇਹ ਆ ਸਾਡੀ ਗੱਡੀ ਆ ਉਹਤੇ ਅੰਦਰ ਐ ਫੁੱਲ ਲੈਣ ਗਏ ਆ ਤੇ ਗੱਡੀ ਉਥੇ پارک ਕੀਤੀ ਆ ਫੁੱਲਾਂ ਵਾਲੀ ਦੁਕਾਨ ਦੇ ਨਾਲ ਬਿਲਕੁਲ ਨਾਲ ਲੱਗ ਕੇ پارک ਕੀਤੀ ਆ ਤੇ ਪਿਛੋਹੇ ਗੱਡੀ ਬਹੁਤ ਹੀ ਸਪੀਡ ਚ ਆਈ ਆ ਤੇ ਓਵਰ ਸਪੀਡ ਆਈ ਆ ਤੇ ਇਹਨੇ ਟੱਚ ਕਰਕੇ ਤੇ ਗੱਡੀ ਨੂੰ ਪਲਟਾ ਕੇ ਤੇ ਦੋ ਤਿੰਨ ਆ ਸਾਡੀ ਗੱਡੀ ਦੋ ਚੱਕਰ ਖਾ ਕੇ ਡੇਗੀ ਆ ਤੇ ਇਹਦੀ ਵੀ ਗੱਡੀ ਜਿਹੜੀ ਆ ਵਿੱਚ ਪਲਟ ਗਈ ਆ ਰੋਡ ਤੇ ਇਹਨੇ ਪਿੱਛੋਂ ਏਡੀ ਜ਼ੋਰ ਦੀ ਵਜੀ ਆ ਆ ਕੋਈ ਜਾਨੀ ਨੁਕਸਾਨ ਸਾਡਾ ਸਾਡਾ ਤੇ ਕੋਈ ਵੀ ਵੇਚਿਆ ਨਹੀਂ ਅਸੀਂ ਫੁੱਲ ਖਰੀਦ ਰਹੇ ਠੀਕ ਆ ਉਹ ਮੁੰਡੇ ਦੇ ਸੱਟ ਲੱਗੀ ਆ ਤੇ ਉਹਨੇ ਇਹ ਵੀ ਕਿਹਾ ਆ ਸਾਨੂੰ ਵੀ ਜੋ ਵੀ ਆ ਅਸੀਂ ਤੁਹਾਡਾ ਗੱਡੀ ਦਾ ਇਲਾਜ ਮਤਲਬ ਜੋ ਵੀ ਗੱਡੀ ਦਾ ਨੁਕਸਾਨ ਆ ਪੂਰਾ ਕਰ ਕਰ ਦਾਂਗੇ ਤੇ ਤੁਸੀਂ ਮੈਨੂੰ ਹਸਪੀਟਲ ਲੈ ਜਾਓ ਤੇ ਉਹਦੀ ਹੈਲਪ ਕਰਨ ਲਈ ਮੇਰਾ ਵੱਡਾ ਬ੍ਰਦਰ ਉਹਨੂੰ ਹਸਪੀਟਲ ਲੈ ਕੇ ਗਿਆ ਆ ਪਤਾ ਲੱਗਾ ਵੀ ਜਿਹੜੀ ਆ ਗੱਡੀ ਜਿਹੜੀ ਐ ਜਿਲੰਦਰ ਸਾਹਿਬ ਤੋਂ ਬਟਾਣ ਨੂੰ ਜਾ ਰਹੀ ਉਹ ਗੱਡੀ ਜਿਹੜੀ ਆ ਉਹ ਟਖਲੋਤੀ ਉਹ ਲੰਬਰੀ ਦੇ ਫੁੱਲ ਖਰੀਦ ਰਹੇ ਸੀ ਤੇ ਜਿਉਂ ਇੱਕ ਜਾਨੇ ਦੀ ਝੋਕ ਲੱਗ ਗਈ ਆ ਇਹ ਥੋੜੇ ਉਹਦਾ ਸੱਟ ਲੱਗੀ ਇਹਦੇ ਕੋਈ ਦਸੰਦੇ ਹਲਾਚ ਨਹੀਂ ਉਸੇ ਲਈ ਇਹਨਾਂ ਨੂੰ ਹਸਪਤਾਲ ਲੈ ਗਿਆ ਜਿਹੜੇ ਜਿਹਨਾਂ ਦੀ ਗੱਡੀ ਹੋ ਦੂਜੀ ਇਹ ਪਿੱਛੋਂ ਵੱਜੀ ਗੱਡੀ ਇਹ ਇਹ ਹਜੇ ਉਹ ਖਰੋਤੀ ਦੇ ਵਿੱਚ ਮਾਰੀ ਆ ਆ ਦੋਵੇਂ ਪਟੀਆਂ ਦੋਵੇਂ ਤੇ ਪਬਲਿਕ ਦੀ ਸਹਿਯੋਗ ਨਾਲ ਆ ਵੀ ਸਿੱਧੀ ਕੀਤੀ ਜੇ ਤੇ ਉਹੀ ਸਿੱਧੀ ਕਰਾ ਕੇ ਚੌਕੀ ਕਰਾਤੀ ਆ ਆਪਣੇ ਤੇ ਯਾਨੀ ਨਖਾਨੀ ਤੇ ਬਿਚਾਰ ਜੇ